ਉਹ ਤਾਂ ਜਿਹੜੇ ਗੋਇਲ ਕੰਪਨੀ ਦੇ ਮਾਲਕ ਸੀ ਨਾ, ਉਹ ਵੀ ਕਹਿੰਦੇ ਸੀ ਵੀ Dharmpreet ਹਿਚਕੇ ਪੰਜ ਲੱਖ ਮੰਗਤਾ ਹੈ।
ਹੂੰ
ਟੀਸੀ ਵਾਲੇ ਬੇਰ ਨੂੰ ਹੱਥ ਪਾਇਆ ਸੀ ਨਾ, ਆਪ ਥੱਲੇ ਰਹਿ ਗਏ।
ਹੂੰ
ਉਹ ਤੁਹਾਡੇ ਵਾਲੀ ਗੱਲ ਹੋਈ, ਉਹ ਕਹਿੰਦੇ ਨਹੀਂ ਯਾਰ, ਕਹਿੰਦੇ Dharmpreet ਆ ਵੀ ਯਾਰ ਰੋਣ ਵਾਲੇ ਗਾਣੇ ਜੇ ਵੱਧ ਗਾਉਂਦਾ।
ਬਹੁਤ ਲੋਕਾਂ ਦੇ ਮਨ 'ਚ ਭੁਲੇਖਾ ਵੀ Dharmpreet ਦੀ ਜਿਹੜੀ ਵਾਈਫ ਦੇ ਨਾਲ ਨਹੀਂ ਬਣਦੀ ਸੀ। ਲੱਗਿਆ ਕਦੇ ਵੀ ਕੋਈ ਬਾਈ ਨੂੰ ਇਹੋ ਜਿਹੀ ਸੱਚਾਈ ਪਤਾ ਲੱਗ ਗਈ ਜ਼ਿੰਦਗੀ ਦੀ ਜਾਂ ਕੋਈ ਪਰਿਵਾਰ ਦੀ ਜਾਂ ਕੋਈ ਵੈਸੇ ਇੰਡਸਟਰੀ ਦੀ ਵੀ ਜਿਹਦੇ ਕਰਕੇ ਬੰਦੇ ਦਾ ਮਨ ਹੀ ਟੁੱਟ ਜਾਂਦਾ?
ਉਹਨਾਂ ਮੈਂ ਕਹਿੰਦਾ ਮਾਨਕ ਤੂੰ ਕਿੱਥੇ? ਮੈਂ ਬਾਈ ਮੈਂ ਹੈਗਾ ਲੁਧਿਆਣੇ।
ਹੂੰ
ਮੈਨੂੰ ਕਹਿੰਦਾ ਬਾਈ ਨੇ ਐਂ ਕਰਕੇ ਸੁਸਾਈਡ ਕਰ ਲਿਆ। ਮੈਂ ਯਾਰ ਮੈਨੂੰ ਤਾਂ ਪਤਾ ਨਹੀਂ ਗਾ।
ਹੂੰ
ਉਸ ਤੋਂ ਬਾਅਦ ਤਾਂ ਸੰਦੀਪ ਵੀਰੇ ਫਿਰ ਯਾਰ ਫੋਨ ਹੀ ਮੈਨੂੰ ਆਉਣੋਂ ਨਹੀਂ ਹਟੇ ਗਏ। ਇੱਕ ਦਾ ਫੋਨ ਸੁਣਿਆ ਕਰਾਂ, ਦੂਜਾ ਆ ਜਾ ਕਰੇ।
ਅੱਛਾ ਫਿਰ
ਇਹਦੇ ਵਿੱਚ ਉਹ ਯਾਨੀ ਕਿੰਨਾ ਕੁ ਥੋੜ੍ਹਾ ਰਿਹਾ ਉਹ ਡਿਪਰੈਸ਼ਨ ਦੇ ਵਿੱਚ।
ਹੂੰ
ਉਦੋਂ ਤਾਂ ਐਂ ਹੁੰਦਾ ਸੀ ਵੀ ਜੇ ਵੀਰੇ ਮੈਂ ਫੋਨ ਸੰਦੀਪ ਵੀਰੇ ਲਾ ਲਿਆ, ਮੇਰਾ ਚੱਕ ਲਿਆ ਤਾਂ ਫੋਨ ਚੱਕ ਲਿਆ, ਤੇ ਨਹੀਂ ਚੱਕਦੇ ਵੀ ਨਹੀਂ ਸੀਗੇ।
ਹੂੰ
ਕਹਿੰਦਾ ਬਾਈ ਜੀ ਮੈਂ ਤੁਹਾਡਾ ਸ਼ਾਗਿਰਦ ਬੋਲਦਾ।
ਹੂੰ ਹੂੰ
ਬਾਈ ਉਹਨਾਂ ਦੀ ਆਪਦੀ ਇਹ ਗੱਲ ਸੀ। ਬਾਈ ਕਹਿੰਦਾ ਯਾਰ ਤੂੰ ਮੇਰੇ ਕਦੋਂ, ਕਹਿੰਦਾ ਭਾਂਡੇ ਜੂਠੇ ਧੋ ਗਿਆ ਤੇ ਮੈਨੂੰ ਕਦੋਂ ਰੋਟੀਆਂ ਖਵਾ ਗਿਆ ਤੇ ਕਦੋਂ ਮੇਰੇ ਕੱਪੜੇ ਧੋ ਗਿਆ।
Dharmpreet ਦੀ ਜਿਹੜੀ ਵਾਈਫ ਦੇ ਨਾਲ ਨਹੀਂ ਬਣਦੀ ਸੀ, ਇਹ ਇਹ ਗੱਲ ਸੀ।
ਹਾਂਜੀ। ਨਹੀਂ ਵੀਰੇ ਦੇਖੋ, ਮੈਂ ਉਹਨਾਂ ਦੇ ਪਰਿਵਾਰ 'ਚ ਰਿਹਾ, ਮੈਂ ਇਹ ਗੱਲ ਨਹੀਂ ਸੀ ਦੇਖੀ ਵੀ ਜਾਂ ਕੋਈ ਵੀ ਜਾਂ ਲੋਕ ਕਹਿਣ ਵੀ ਉਹਦੇ ਦੀ ਉਹਦੇ ਪਰਿਵਾਰ ਨਾਲ ਸੀ ਬਣਦੀ ਜਾਂ ਭਾਬੀ ਉਹਨਾਂ ਦੇ ਨਾਲ ਨਹੀਂ ਸੀ ਬਣਦੀ।
ਹੂੰ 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 ਹੂੰ
ਸੰਦੀਪ ਵੀਰੇ ਇਹ ਮੈਂ ਨਹੀਂ ਸੀ ਇਹੋ ਜਿਹਾ ਮਾਹੌਲ ਦੇਖਿਆ।
ਹੂੰ
ਇਹ ਤਾਂ ਜਾਣੀ ਕਿ ਹੁਣ ਉਦੋਂ ਤਾਂ ਕੁਝ ਪਤਾ ਨਹੀਂ, ਸਾਨੂੰ ਨਹੀਂ ਸੀ ਪਤਾ ਵੀਰੇ, ਅਸੀਂ ਇਕੱਠੇ ਹੀ ਗਏ ਹਾਂ ਹਨਾ, ਕਿਉਂਕਿ ਸੁਬਾਹ ਭਾਬੀ ਉਹਨਾਂ ਨਾਲ ਗੱਲ ਵੀ ਹੋਈ ਆ, ਉਹਨਾਂ ਨੂੰ ਦੱਸਿਆ ਵੀ ਯਾਰ ਮਾਨਕ ਮੇਰੇ ਕੋਲੇ ਆ ਗਿਆ, ਪਹੁੰਚ ਕੇ ਗੱਡੀ 'ਚ ਬੈਠ ਗਿਆ।
ਹੂੰ ਹੂੰ ਹੂੰ
ਮੈਂ ਪਿੰਡੋਂ ਮੋਟਰਸਾਈਕਲ ਲੈ ਕੇ ਵੀਰੇ ਮੁੱਦਕੀ ਗਿਆ, ਉੱਥੋਂ ਬੈਠਾ ਉਹਨਾਂ ਦੇ ਨਾਲ ਹਨਾ।
ਅੱਛਾ।
ਜੇ ਇੱਦਾਂ ਦੀ ਕੋਈ ਗੱਲਬਾਤ ਹੁੰਦੀ ਤਾਂ ਸ਼ਾਇਦ ਉਹ ਆ ਵੀ ਭਾਬੀ ਉਹਨਾਂ ਨਾਲ ਗੱਲ ਵੀ ਨਾ ਕਰਦੇ। ਚਲੋ ਇਹ ਇਹ ਸੀਗਾ ਵੀ ਉਹ ਘਰੋਂ ਗਏ ਵੀ ਸੀਗੇ, ਅਨੰਦਪੁਰ ਸਾਹਿਬ ਠਹਿਰੇ ਵੀ ਸੀ, ਉਹਨਾਂ ਨੇ ਗਾਹਾਂ ਮਨਾਲੀ ਵਗੈਰਾ ਜਾਣਾ ਸੀਗਾ ਤੇ ਉਹਨਾਂ ਨਾਲ ਗੱਲ ਹੋਈ ਆ।
ਹੂੰ ਹੂੰ ਹੂੰ
ਉਹ ਜਾਣੀ ਕਿ ਜਿਹੜਾ ਉਹਨਾਂ ਦਾ ਮੂਡ ਸੀ ਉਹਦਾ ਨਾ ਤਾਂ ਸਾਨੂੰ ਪਤਾ ਲੱਗਿਆ ਵੀਰੇ, ਨਾਲ ਬੈਠਿਆਂ ਨੂੰ ਨਹੀਂ ਪਤਾ ਲੱਗਿਆ ਹਨਾ, ਹੋਰਾਂ ਤਾਂ ਕੀ ਪਤਾ ਲੱਗਣਾ ਹੈਗਾ।
ਹੂੰ
ਜੇ ਪਰਿਵਾਰ ਨਾਲ ਕੋਈ ਲੜਾਈ ਹੁੰਦਾ ਵੀਰੇ ਸ਼ਾਇਦ ਉਹ ਗੱਲ ਹੀ ਨਾ ਕਰਦੇ ਯਾਰ।
ਹੂੰ ਅੱਛਾ, ਕੋਈ ਹੋਰ ਕੋਈ ਜ਼ਿੰਦਗੀ 'ਚ ਤੁਹਾਨੂੰ ਕੋਈ ਚਿੰਤਾ ਲੱਗੀ ਹੋਵੇ ਜਾਂ ਕੋਈ ਪੈਸੇ ਪੱਖੋਂ ਪਰੇਸ਼ਾਨੀ ਕੋਈ ਲੱਗੀ ਇਸ ਤਰ੍ਹਾਂ ਦੀ ਬਾਈ ਹੁਣਾਂ ਦੇ?
ਬਾਈ ਉਹਨਾਂ ਦੀ ਨਹੀਂ, ਉਹ ਤਾਂ ਵੀਰੇ ਆਏ ਹੁੰਦੇ ਜਦੋਂ ਕਦੇ ਉਦਾਸ ਹੁੰਦੇ ਸੀ ਨਾ, ਉਦੋਂ ਮੈਂ ਗੱਲ ਕਰ ਲੈਂਦਾ ਸੀਗਾ, ਕਿਉਂਕਿ ਤੁਹਾਨੂੰ ਦੱਸਿਆ ਸੀ ਮੇਰੇ ਨਾਲ ਗੱਲ ਖੁੱਲ੍ਹ ਕੇ ਕਰ ਵੀ ਲੈਂਦੇ ਸੀ, ਐਂ ਨਹੀਂ ਸੀ ਕੋਈ ਗੱਲ।
ਹੂੰ ਹੂੰ
ਜੇ ਉਹਨਾਂ ਦੇ ਕੋਈ ਉਹਨਾਂ ਦੀ ਕੋਈ ਗੱਲਬਾਤ ਹੋਣੀ, ਉਹਨਾਂ ਨੇ ਮੇਰੇ ਨਾਲ ਸ਼ੇਅਰ ਕਰ ਲੈਣੀ ਵੀ ਮਾਨ ਕੇ ਆਹ ਗੱਲਬਾਤ ਆ।
ਹੂੰ ਹੂੰ
ਫਿਰ ਮੈਂ ਇੱਕ ਦਿਨ ਆਪਣੇ ਤੌਰ 'ਤੇ ਵੀ ਉਹਨਾਂ ਬਾਈ ਉਹਨਾਂ ਨਾਲ ਗੱਲ ਕੀਤੀ, ਮੈਂ ਬਾਈ ਕਈ ਵਾਰ ਕੋਈ ਪੈਸੇ ਦੀ ਪ੍ਰੋਬਲਮ ਹੁੰਦੀ ਹੈ ਜਾਂ ਕੋਈ ਹੋਰ ਕੋਈ ਗੱਲਬਾਤ ਹੁੰਦੀ ਹੈ, ਤੁਸੀਂ ਮੇਰੇ ਨਾਲ ਸ਼ੇਅਰ ਕਰਿਓ ਹਨਾ।
ਹੂੰ ਹੂੰ
ਮੈਨੂੰ ਕਹਿੰਦਾ ਨਹੀਂ ਮਾਨਕ, ਉਹ ਤੋਂ ਪਹਿਲਾਂ ਦੱਸਣੋਂ ਹਟ ਗਏ ਸੀ ਵੀਰੇ ਯਾਰ।
ਅੱਛਾ।
ਉਹ ਤੋਂ ਪਹਿਲਾਂ ਤਾਂ ਇਹ ਸੀ ਵੀ ਜਦੋਂ ਪੰਜ ਚਾਰ ਮਹੀਨਿਆਂ ਦੇ ਵਿੱਚ ਉਹ ਯਾਨੀ ਕਿੰਨਾ ਕੁ ਥੋੜ੍ਹਾ ਰਿਹਾ ਉਹ ਡਿਪਰੈਸ਼ਨ ਦੇ ਵਿੱਚ।
ਹੂੰ
ਉਦੋਂ ਤਾਂ ਐਂ ਹੁੰਦਾ ਸੀ ਵੀ ਜੇ ਵੀਰੇ ਮੈਂ ਫੋਨ ਸੰਦੀਪ ਵੀਰੇ ਲਾ ਲਿਆ, ਮੇਰਾ ਚੱਕ ਲਿਆ ਤਾਂ ਫੋਨ ਚੱਕ ਲਿਆ, ਤੇ ਨਹੀਂ ਚੱਕਦੇ ਵੀ ਨਹੀਂ ਸੀਗੇ।
ਹੂੰ ਅੱਛਾ।
ਹਾਂ, ਜਾਂ ਮੈਨੂੰ ਕਹਿਣਾ ਮਾਨਕ ਮੈਂ ਤੈਨੂੰ ਬੈਕ ਕਾਲ ਕਰਦਾ, ਕਰਦੇ ਹੈ ਨਹੀਂ ਸੀਗੇ।
ਅੱਛਾ, ਪ੍ਰੋਗਰਾਮਾਂ 'ਚ ਫਰਕ ਪਿਆ ਸੀ ਉਹ ਪਿਛਲੇ ਸਮਿਆਂ 'ਚ ਆ ਕੇ?
ਬਾਈ ਦੀ ਡੈਥ ਤੋਂ ਪਹਿਲਾਂ ਜੀ ਨਹੀਂ, ਉਹ ਤਾਂ ਕੋਈ ਜ਼ਿਆਦਾ ਨਹੀਂ ਸੀ ਵੀਰੇ ਯਾਰ।
ਹੂੰ
ਸੰਦੀਪ ਵੀਰੇ ਪ੍ਰੋਗਰਾਮ ਤਾਂ ਬੁੱਕ ਵੀ ਸੀ, ਹੋਰ ਪ੍ਰੋਗਰਾਮ ਲਾਏ ਵੀ ਉਦੋਂ ਪਹਿਲਾਂ ਵੀ ਲਾਏ ਆ, ਡੈਥ ਤੋਂ ਪਹਿਲਾਂ ਵੀ ਪ੍ਰੋਗਰਾਮ ਲਾਏ ਆ, ਉਦੋਂ ਬਾਅਦ ਚ ਵੀ ਬੁੱਕ ਸੀ ਪ੍ਰੋਗਰਾਮ ਜਿਹੜੇ ਹੋਰ ਕਲਾਕਾਰਾਂ ਨੇ ਲਵਾਏ ਆ।
ਹੂੰ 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 ਅੱਛਾ, ਲੱਗਿਆ ਕਦੇ ਵੀ ਕੋਈ ਬਾਈ ਨੂੰ ਇਹੋ ਜਿਹੀ ਸੱਚਾਈ ਪਤਾ ਲੱਗ ਗਈ ਜ਼ਿੰਦਗੀ ਦੀ ਜਾਂ ਕੋਈ ਪਰਿਵਾਰ ਦੀ ਜਾਂ ਕੋਈ ਵੈਸੇ ਇੰਡਸਟਰੀ ਦੀ ਵੀ ਜਿਹਦੇ ਕਰਕੇ ਬੰਦੇ ਦਾ ਮਨ ਹੀ ਟੁੱਟ ਜਾਂਦਾ?
ਜਿੱਦਾਂ ਵੀਰੇ ਆਪਾਂ ਇੰਡਸਟਰੀ ਦੇ ਪੱਖ ਤੋਂ ਲਾਉਣੇ ਜਾਂ ਆਪਾਂ ਗਾਣੇ ਵਾਲੇ ਪੱਖ ਤੋਂ ਲਾਉਣੇ ਜਾਂ ਟੇਪਾਂ ਵਾਲੇ ਪੱਖ ਤੋਂ ਲਾਉਣੇ ਜਾਂ ਪ੍ਰੋਗਰਾਮ ਵਾਲੇ ਪੱਖ ਤੋਂ ਲਾਉਣੇ ਆ, ਇਦਾਂ ਦੀ ਤਾਂ ਕੋਈ ਗੱਲਬਾਤ ਹੈ ਨਹੀਂ ਸੀ ਵੀਰੇ ਯਾਰ।
ਹੂੰ ਹੂੰ
ਕਿਉਂਕਿ ਜਿਹੜੀ ਵੀ ਬਾਈ ਦੀ, ਚਲੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਜਿਹੜੀਆਂ ਦੋ ਟੇਪਾਂ ਪਹਿਲਾਂ ਸਾਡੀਆਂ ਆਈਆਂ ਸੀਗੀਆਂ, ਉਹ ਸੌਣ ਦੀਆਂ ਝੜੀਆਂ ਤੋਂ ਪਹਿਲਾਂ ਉਹ ਜ਼ਰੂਰ ਦੋ ਟੇਪਾਂ ਸਾਡੀਆਂ ਪੈਟ ਗਈਆਂ ਸੀਗੀਆਂ ਤੇ ਹਿੱਟ ਨਹੀਂ ਸੀ ਹੋਈਆਂ, ਜਿਹੜੀਆਂ ਦੂਜੀਆਂ ਟੇਪਾਂ ਹਿੱਟ ਹੋਈਆਂ।
ਹੂੰ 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 ਹੂੰ
ਤੇ ਇਦਾਂ ਦੀ ਕੋਈ ਗੱਲਬਾਤ ਨਹੀਂ ਸੀਗੀ, ਟੇਪਾਂ ਵੀ ਸਾਡੀਆਂ ਵਧੀਆ ਚੱਲਦੀਆਂ ਸੀਗੀਆਂ ਤੇ ਪ੍ਰੋਗਰਾਮਾਂ ਦੀ ਵੀ ਲੜੀ ਵਧੀਆ ਜੁੜੀ ਵੀ ਸੀ ਸਾਡੀ, ਐ ਨਹੀਂ ਸੀ ਕੋਈ ਪ੍ਰੋਗਰਾਮ ਹੈ ਨਹੀਂ ਸੀਗੇ ਜਿੰਨਾ ਕਿ ਅਦਰਵਾਈਜ਼ ਸਾਰੇ ਕਲਾਕਾਰਾਂ ਕੋਲ ਹੁੰਦੇ ਉਹਨੇ ਸਾਡੇ ਕੋਲ ਸੀਗੇ।
ਹੂੰ ਹੂੰ ਅੱਛਾ, ਨਾਲ ਦੇ ਜਿਹੜੀ ਕਲਾਕਾਰ ਹੁੰਦੀ ਸੀ ਉਹਦੇ ਨਾਲ ਕਿਹੋ ਜਿਹਾ ਮਾਹੌਲ ਰਹਿੰਦਾ ਸੀ Dharmpreet ਦਾ?
ਨਹੀਂ, ਮਾਹੌਲ ਵੀਰੇ ਵਧੀਆ ਰਹਿੰਦਾ ਸੀਗਾ।
ਅੱਛਾ, ਨਾਲ ਕੌਣ ਕੌਣ, ਕਿੰਨਾ ਕਿੰਨਾ ਨੇ ਗਾਇਆ ਉਹਨਾਂ ਦੇ ਨਾਲ?
ਉਹਨਾਂ ਦੇ ਨਾਲ ਤਾਂ ਜੀ ਕਾਫੀ ਸਿੰਗਰ ਸੀ, ਇੱਕ ਤਾਂ ਸੰਦੀਪ ਮੈਡਮ ਹੁੰਦੇ ਸੀ, ਉਹਨਾਂ ਦੀ ਡੈਥ ਹੋ ਗਈ ਸੀਗੀ ਬਠਿੰਡੇ ਤੋਂ।
ਹੂੰ ਹੂੰ ਸੰਦੀਪ ਸਿੱਧੂ, ਹਾਂ।
ਹਾਂ, ਸੰਦੀਪ ਸਿੱਧੂ ਜੀ।
ਹਾਂਜੀ ਹਾਂਜੀ।
ਤੇ ਇੱਕ ਜੀ ਆਪਣੇ ਹੁੰਦੇ ਸੀ ਆਪਣੇ ਰਜਨੀ ਜੀ ਮੈਡਮ, ਉਹ ਵੀ ਹੁੰਦੇ ਸੀਗੇ।
ਹਾਂ। ਹੂੰ ਹੂੰ ਹਾਂ, ਗੁਰਜੀਤ ਮੱਲੀ, ਹਾਂ, ਉਹਨਾਂ ਦਾ ਤਾਂ ਮੈਂ ਅਖਾੜਾ ਦੇਖਿਆ।
ਇੱਕ ਗੁਰਜੀਤ ਮੱਲੀ ਜੀ, ਉਹਨਾਂ ਨੇ ਵੀ ਸਾਡੇ ਨਾਲ ਕਾਫੀ ਟਾਈਮ ਗਾਇਆ।
ਹਾਂ,
ਹਾਂਜੀ, ਉਹਨਾਂ ਨੇ ਵੀ ਸਾਡੇ ਨਾਲ ਕਾਫੀ, ਬਾਕੀ ਹੋਰ ਵੀ ਕੁੜੀਆਂ ਬਹੁਤ ਬਹੁਤ ਗਾਈਆਂ।
ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਬਾਈ ਤਾਂ ਬਸ ਇਕੱਲਾ ਸ਼ੁਰੂਆਤ ਦੇ ਵਿੱਚ ਇੱਕ ਦੋ ਚੱਕਵੇਂ ਜੇ ਗਾਉਂਦਾ ਸੀਗਾ, ਮਤਲਬ ਵੀ ਲੋਕਾਂ ਨੂੰ, ਫੇਰ ਤਾਂ ਉਹਨਾਂ ਤੋਂ ਧੱਕੇ ਨਾਲ ਹੀ ਉਹੀ ਪੁਰਾਣਿਆਂ ਦੀ ਰੀਲ ਪਾ ਲੈਂਦੇ ਸੀ ਲੋਕ ਵੀ।
ਹਾਂ, ਕਿਉਂਕਿ ਵੀਰੇ ਲੋਕ ਆਪ ਪਵਾ ਲੈਂਦੇ ਸੀਗੇ, ਕਿਉਂਕਿ ਹੁਣ ਗਾਣੇ ਇੰਨੇ ਹੋਏ ਹਿੱਟ ਸੀਗੇ ਬਾਈ ਦੇ, ਕਿਸੇ ਨੇ ਕਹਿਣਾ ਬਾਈ ਆਹ ਸੁਣਾ ਦੇ, ਕਿਤੇ ਵਿਆਹ ਦੇ ਪ੍ਰੋਗਰਾਮ ਤੇ ਵੀ ਜਾਣਾ, ਉੱਥੇ ਅਗਲੇ ਨੇ ਕਹਿਣਾ ਯਾਰ ਟੁੱਟੇ ਦਿਲ ਨਹੀਂ ਜੁੜਦੇ, ਉਹ ਸੁਣਾ ਦੇ ਬਾਈ ਨੂੰ ਕਹਿਣਾ, ਹਨਾ।
ਹਾਂ ਹਾਂ। ਹੂੰ ਹੂੰ
ਬਾਈ ਨੇ ਕਹਿਣਾ ਯਾਰ ਵਿਆਹ ਦਾ ਮਾਹੌਲ ਆਪਾਂ ਨੱਚਣ ਟੱਪਣ ਵਾਲੇ ਗਾਣੇ ਲਾਵਾਂਗੇ, ਵੀ ਉਹ ਤੁਸੀਂ ਯਾਰ ਵੀ ਮਤਲਬ ਕਿਤੇ ਪ੍ਰੋਗਰਾਮ ਤੇ ਮੇਲੇ ਤੇ ਹੋਏ ਉੱਤੇ ਲਵਾ ਲਿਓ।
ਹੂੰ
ਪਰ ਵੀਰੇ ਇਹ ਗਾਣੇ ਇਹਨਾਂ ਬਾਈ ਦੇ ਲੋਕਾਂ ਦੇ ਜ਼ਿਹਨ 'ਚ ਬੈਠੇ ਪਏ ਸੀ।
ਹੂੰ ਹਿੱਕ ਤੇ ਰੁਮਾਲ ਯਾਰ ਦਾ ਇਹ ਵੀ ਉਹਨਾਂ ਦਾ, ਆ ਵੀ ਗਾਣਾ ਬਾਈ ਗਾਉਂਦੇ ਨੇ, ਇਹ ਸੁਣਾਓ ਹਿੱਕ ਤੇ ਰੁਮਾਲ ਯਾਰ ਦਾ।
ਹਾਂ ਹਾਂਜੀ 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 ਜ਼ਰੂਰ ਵੀਰੇ, ਮੇਰੇ ਜਿੰਨਾ ਕਿ ਯਾਦ ਮੈਂ ਸੁਣਾਉਣਾ।
ਹਾਂ, ਨਹੀਂ ਸੁਣਾਓ।
ਹੋ ਅੱਗ ਬਲਦੀ ਕਲੇਜੇ ਵਿੱਚ ਠਾਰਦੀ ਰਹਾਂ, ਨੀਂਦ ਲੰਘ ਜੇ ਪਰੇ ਦੀ ਪਾਸੇ ਮਾਰਦੀ ਰਹਾਂ।
ਹੂੰ
ਹੋ ਅੱਗ ਬਲਦੀ ਕਲੇਜੇ ਵਿੱਚ ਠਾਰਦੀ ਰਹਾਂ, ਨੀਂਦ ਲੰਘ ਜੇ ਪਰੇ ਦੀ ਪਾਸੇ ਮਾਰਦੀ ਰਹਾਂ। ਸੋਹਣੇ ਸੱਜਣਾ ਦੀ ਯਾਦ ਸਤਾਉਂਦੀ ਨੀ ਹਿੱਕ ਤੇ ਰੁਮਾਲ ਯਾਰ ਦਾ, ਰਾਤੀ ਰੱਖੇ ਤੋਂ ਬਿਨਾਂ ਨੀ ਨੀਂਦ ਆਉਂਦੀ ਨੀ ਹਿੱਕ ਤੇ ਰੁਮਾਲ ਯਾਰ ਦਾ, ਰਾਤੀ ਰੱਖੇ ਤੋਂ ਬਿਨਾਂ ਨੀ ਨੀਂਦ ਆਉਂਦੀ।
ਕਿਆ ਬਾਤ ਹੈ।
ਛੇ ਜੂਨ ਦਾ ਸਾਡਾ ਪ੍ਰੋਗਰਾਮ ਸੀ।
ਹੂੰ
ਅਸੀਂ ਆ ਕੇ ਉੱਥੋਂ ਮੈਂ ਪਿੰਡ ਮੋਟਰਸਾਈਕਲ ਤੇ ਆ ਗਿਆ।
ਹੂੰ
ਮੈਨੂੰ ਜਾਣੀ ਕਿ ਇਹਨੇ ਕਿਹਾ, ਮੈਨੂੰ ਕਹਿੰਦਾ ਵੀ ਮਾਨਕ ਯਾਰ ਤੂੰ ਵੀ ਹਨੇਰਾ ਹੋ ਗਿਆ, ਤੂੰ ਮੇਰੇ ਨਾਲ ਚੱਲ।
ਹੂੰ
ਮੈਂ ਕਿਹਾ ਬਾਈ ਜੀ ਮੈਂ ਜਾ ਕੇ ਕੋਈ ਪਿੰਡ ਕੰਮ ਕਰੂੰਗਾ।
ਹੂੰ
ਤੇ ਮੈਂ ਵੀਰੇ ਸੰਦੀਪ ਆ ਕੇ ਪਿੰਡ ਇਹਨਾਂ ਨੂੰ ਕਾਲ ਕੀਤੀ ਸਵਾ ਨੌ, ਪਿੰਡ ਦੇ ਅੱਡੇ ਤੇ ਕਾਲ ਕਰ ਲਈ।
ਹੂੰ
ਮੈਂ ਕਿਹਾ ਮੈਂ ਇਹਨਾਂ ਨੂੰ ਕਹਿ ਵੀ ਮੈਂ ਬਾਈ ਪਹੁੰਚ ਗਿਆ ਪਿੰਡ, ਕਿਉਂਕਿ ਮੇਰਾ ਫਿਕਰ ਕਰਦੇ ਸੀ ਵੀਰੇ, ਆਏ ਨਹੀਂ ਸੀ ਗੱਲ ਕੋਈ।
ਹੂੰ ਹੂੰ ਹੂੰ
ਤੇ ਮੈਂ ਕਿਹਾ ਬਾਈ ਮੈਂ ਪਹੁੰਚ ਗਿਆ, ਤੁਸੀਂ ਠੀਕ ਠਾਕ ਪਹੁੰਚ ਜਾਓ। ਕਹਿੰਦਾ ਮੈਂ ਮਾਨਕ ਜਿੱਦੇ ਬੈਠਾ, ਮੈਂ ਪਹੁੰਚਦਾ।
ਹੂੰ
ਉਸ ਤੋਂ ਬਾਅਦ ਵੀਰੇ ਸੰਦੀਪ ਮੇਰੀ ਗੱਲ ਨਹੀਂ ਹੋਈਗੀ।
ਠੀਕ ਹੈ।
ਉੱਥੇ ਗਏ ਆ, ਇਹਨਾਂ ਨੇ ਕਿਵੇਂ ਗੇਟ ਲਾਇਆ, ਕਿਵੇਂ ਇਹਨਾਂ ਨੇ ਸੁਸਾਈਡ ਕੀਤਾ। ਮੈਂ ਦੂਸਰੇ ਦਿਨ ਇੱਥੇ ਲੁਧਿਆਣੇ ਆਇਆ ਬਸ ਡੀਐਮਸੀ ਹਸਪੀਟਲ, ਕਿਸੇ ਦੇ ਨਾਲ ਆਇਆ ਵਾ ਸੀ।
ਹੂੰ ਹੂੰ
ਮੈਨੂੰ ਤਾਂ ਉੱਥੇ ਇੱਕ ਡੇਢ ਵਜੇ ਕਾਲ ਆਈ ਹੈ ਵੀਰੇ।
ਹੂੰ
ਪਹਿਲਾਂ ਸਾਡਾ ਜਿਹੜਾ ਡਰਾਈਵਰ ਸੀ ਮੰਦਰ, ਉਹਦੀ ਮੈਨੂੰ ਕਾਲ ਆਈ, ਕਿਉਂਕਿ ਅਸੀਂ ਇੱਕ ਦਿਨ ਪਹਿਲਾਂ ਇਕੱਠੇ ਸੀ ਵੀਰੇ।
ਹੂੰ ਹੂੰ
ਮੈਨੂੰ ਕਹਿੰਦਾ ਐਂ ਕਰਕੇ ਮਾਨਕ ਜੇ ਤੈਨੂੰ Dharmpreet ਬਾਈ ਬਾਰੇ ਕੁਛ ਪਤਾ ਲੱਗਿਆ? ਮੈਂ ਯਾਰ ਮੈਨੂੰ ਤਾਂ ਕੁਛ ਨਹੀਂ ਪਤਾ।
ਹੂੰ
ਉਹਦੀ ਇੰਨੀ ਗੱਲ ਕਹਿਣ ਤੇ ਫੋਨ ਕੱਟਿਆ ਗਿਆ।
ਹੂੰ
ਮੈਨੂੰ ਤਾਂ ਵੀਰੇ ਉਹ ਆਹ ਗੱਲ ਦਾ ਤਾਂ ਪਤਾ ਹੀ ਨਹੀਂ ਸੀ ਵੀ ਆਹ ਗੱਲ ਹੋ ਗਈ। ਫਿਰ ਮੈਨੂੰ ਗੁੱਡੂ ਗਿੱਲ ਜੀ ਉਹਨਾਂ ਦਾ ਫੋਨ ਆਇਆ, ਜਿਹੜੇ ਸਿੰਗਰ ਨੇ ਬਾਈ, ਉਹਨਾਂ ਮੈਂ ਕਹਿੰਦਾ ਮਾਨਕ ਤੂੰ ਕਿੱਥੇ? ਮੈਂ ਬਾਈ ਮੈਂ ਹੈਗਾ ਲੁਧਿਆਣੇ। ਮੈਨੂੰ ਕਹਿੰਦਾ ਬਾਈ ਨੇ ਐਂ ਕਰਕੇ ਸੁਸਾਈਡ ਕਰ ਲਿਆ। ਮੈਂ ਯਾਰ ਮੈਨੂੰ ਤਾਂ ਪਤਾ ਨਹੀਂਗਾ। ਉਸ ਤੋਂ ਬਾਅਦ ਤਾਂ ਸੰਦੀਪ ਵੀਰੇ ਫਿਰ ਯਾਰ ਫੋਨ ਹੀ ਮੈਨੂੰ ਆਉਣੋਂ ਨਹੀਂ ਹਟੇਗੇ। ਇੱਕ ਦਾ ਫੋਨ ਸੁਣਿਆ ਕਰਾ, ਦੂਜਾ ਆ ਜਾ ਕਰੇ, ਹਨਾ। ਕਾਰਨ ਦਾ ਨਹੀਂ ਕੋਈ ਪਤਾ ਲੱਗਿਆ ਵੀ ਇਹ ਇਕੱਠੇ ਸੀਗੇ, ਸਾਨੂੰ ਕੋਈ ਦੱਸਿਆ ਹੀ ਨਹੀਂ ਇਹਨੇ ਤਾਂ, ਕਿਉਂਕਿ ਹਰੇਕ ਨੂੰ ਇਹ ਸੀ ਵੀ ਯਾਰ ਉਹ ਨਾਲ ਸੀਗਾ, ਉਹਨੂੰ ਪਤਾ ਹੋਊਗਾ ਵੀ ਇਹਨੇ ਦ- ਦੱਸਿਆ ਹੋਊਗਾ।
ਹੂੰ
ਉਹ ਤੋਂ ਬਾਅਦ ਤਾਂ ਸਾਰੇ ਕਲਾਕਾਰਾਂ ਦੇ ਵੀ ਫੋਨ ਆਏ।
ਹੂੰ।
ਮੈਂ ਕਿਹਾ ਵੀ ਮੈਨੂੰ ਤਾਂ ਹੁਣ ਇਹਦੇ ਬਾਰੇ ਪਤਾ ਹੀ ਨਹੀਂ ਸੀ ਵੀ ਇਹਨੇ ਆਹ ਕੁਝ ਕਰ ਲੈਣਾ। ਫਿਰ ਮੈਂ ਨਹੀਂ ਨਹੀਂ, ਇਦਾਂ ਦਾ ਕੁਝ ਨਹੀਂ ਸੀ ਵੀਰੇ ਯਾਰ।
ਕਰਜ਼ਾ ਕਰਜ਼ਾ ਇਦਾਂ ਤਾਂ ਕੁਝ ਹੂੰ
ਉਹ ਤਾਂ ਚਲੋ ਹੁਣ ਵੀ ਰੱਬ ਜਾਣਦਾ ਵੀਰੇ, ਹਨਾ, ਜਾਂ ਕੋਈ ਕੀ ਗੱਲ ਆ, ਆਪਾਂ ਉਹਦੇ ਬਾਰੇ ਕੋਈ ਨਹੀਂ ਕਹਿ ਸਕਦੇ।
ਪਰ ਉਹ ਚੀਜ਼ ਨੇ ਮਤਲਬ ਇੱਕ ਹਿਸਾਬ ਦਾ ਬਠਿੰਡੇ ਵਾਲਿਆਂ ਨੂੰ ਸਾਰਿਆਂ ਨੂੰ ਤੋੜ ਕੇ ਜੇ ਰੱਖਤਾ ਸੀ।
ਵੀਰੇ ਬਿਲਕੁਲ।
ਬਹੁਤ ਮਤਲਬ ਸੁਰੀਲਾ ਵੀ ਬਹੁਤ ਸੀ ਬਾਈ।
ਬਹੁਤ ਜ਼ਿਆਦਾ ਵੀਰੇ ਸੁਰੀਲਾ ਤਾਂ ਹੁਣ ਅਸੀਂ ਗਾਈ ਜਾਂਦੇ ਹਾਂ ਜਾਂ ਮੈਂ ਗਾਈ ਜਾਂਦਾ, ਜੇ ਮੈਂ ਕਹਿੰਦਾ ਮੈਂ ਬਾਈ ਦਾ ਸ਼ਾਗਿਰਦ ਉਹਨਾਂ ਸੁਰੀਲਾ ਹੋਊਂਗਾ, ਇਹ ਗੱਲ ਤਾਂ ਮੈਂ ਕਹਿ ਨਹੀਂ ਸਕਦਾ। ਉਹਨਾਂ ਵਰਗਾ ਤਾਂ ਗਾਉਣਾ ਵੀਰੇ ਬਹੁਤ ਔਖਾ ਯਾਰ।